ਲੈ ਵੀ ਮਿੱਤਰੋ, ਅੱਧੇ ਕਿੱਲੇ ਮਾ ਲੱਗੀ ਮਸ਼ੀਨ ਤੇ ਇੱਕ ਟੈਂਕ ਭਰ ਗਿਆ, ਟਰੈਲੀ ਮਾ ਗਿਰਨ ਲੱਗਿਆ। ਤੇ ਛੱਬੀ ਦਾ ਝੋਨਾ ਲੱਗ ਰਿਹਾ ਬਾਈ ਵਢਾਉਣ ਅੱਜ ਫੇਰ ਆਪਾਂ ਡੇਢ ਕਿੱਲਾ ਵਢਾਵਾਂਗੇ ਤੇ ਅੱਧੇ ਕਿੱਲੇ ਮਾ ਲਾਤੀ ਤੇ ਇੱਕ ਕਿੱਲਾ ਉੱਧਰ। ਲੈ ਵੀ ਕੱਲ ਕਾ ਮੀਂਹ ਦੱਸਿਆ ਹੋਇਆ, ਅੱਜ ਨਾ ਸਾਰੇ ਲੋਕ ਕਹਿ ਰਹੇ ਮੀਂਹ ਕੇ ਡਰ ਕੇ ਦੇਖੋ ਹਰੀਆਂ ਜੀਰੀਆਂ ਵਢਾ ਰਹੇ ਆ। ਤੇ ਇੱਕ ਮਸ਼ੀਨ ਬਾਈ ਉਹ ਚੱਲ ਰਹੀ ਦੇਖੋ, ਤੇ ਉਹ ਉੱਧਰ ਵੀ ਦੇਖੋ ਬਈ ਗੱਦੇ ਬਣਾਉਣ ਵਾਲੀ ਚੱਲ ਰਹੀ ਆ। ਤੇ ਉਹ ਬੰਦਾ ਹਰੀ ਵਢਾਉਣ ਲੱਗ ਰਿਹਾ ਬਈ ਦੇਖੋ, ਇਹਨੇ ਸਾਰੀ ਹਰੀ ਜੀਰੀ।
ਫੜ ਲਓ ਫੜ ਲਓ ਪੁੱਤਰੋ, ਫੜ ਲਓ, ਨਹੀਂ ਭੈਣ ਚੋ ਬੜਾ ਕੰਮ ਔਖਾ ਹੋਣਾ ਈ।
ਤੋ ਕੱਲ੍ਹ ਨੂੰ ਮੀਂਹ ਆ ਬਈ, ਇਸ ਕਰਕੇ ਬਹੁਤ ਲੋਕ ਅੱਜ ਦੇਖੋ ਮਸ਼ੀਨਾਂ ਦੇ ਪਿੱਛੇ ਪਿੱਛੇ ਕਿੰਨੇ ਫਿਰ ਰਹੇ ਆ। ਤੇ ਉਹ ਫਿਰ ਰਿਹਾ ਟਰੈਕਟਰ ਟਰੈਲੀ ਲਈ, ਤੇ ਉਹ ਦੇਖੋ ਬਈ ਕਿੰਨੇ ਟਰੈਕਟਰ ਖੜਾ ਰਹੇ ਆ। ਇੱਕ ਮਸ਼ੀਨ ਬਈ ਉਹ ਚੱਲ ਰਹੀ ਆ, ਉਹ ਵੀ ਬੰਦਾ ਦੇਖੋ ਹਰੀ ਉਹ ਵਢਾਉਣ ਲੱਗ ਰਿਹਾ, ਕਿਉਂਕਿ ਬਈ ਕੱਲ੍ਹ ਨੂੰ ਮੀਂਹ ਦੱਸਿਆ ਕੱਲ੍ਹ ਔਰ ਪਰਸੋਂ ਦਾ, ਇਸ ਕਰਕੇ। ਲੈ ਬਈ ਮਿੱਤਰੋ, ਤੇ ਅੱਧਾ ਕਿੱਲਾ ਵੜ ਗਿਆ ਤੇ ਅੱਧੇ ਕਿੱਲੇ ਆ ਫੇਰ ਮਸ਼ੀਨ ਚੱਲ ਪਈ ਤੇ ਕਿੱਲਾ ਵਢਣ ਵਾਲਾ ਹੋ ਗਿਆ ਬਾਈ, ਤੇ ਟਰੈਲੀ ਭਰਨ ਵਾਲੀ ਹੋ ਗਈ। ਤੇ ਛੱਬੀ ਦਾ ਬਈ ਠੀਕ ਆਇਓ, ਬਿਮਾਰੀ ਐਨੀ ਹੈ ਨਹੀਂ ਇਸ ਦੇਖੋ ਜੀਰੀ ਮਾ। ਤੇ ਬਾਕੀ ਦੇਖੋ ਕੀ ਔਸਤ ਪੈਂਦੀ ਆ, ਦਿਖਾਵਾਂਗੇ ਤੁਹਾਨੂੰ। ਮਸ਼ੀਨ ਚੱਲ ਰਹੀ ਹੈ ਵੀ, ਅੱਧਾ ਕਿੱਲਾ ਨੀਚੇ ਰਹਿ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਪੰਜ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਆਪਾਂ ਵਢਾਉਣ ਲੱਗੇ ਆ ਵੀ ਛੱਬੀ ਆਪਣੀ ਰਹਿੰਦੇ ਦੋ ਤਿੰਨ ਦੋ ਡੇਢ ਕਿੱਲਾ। ਇੱਧਰ ਦੇਖੋ ਚੱਲ ਪਈ ਮਸ਼ੀਨ, ਤੇ ਇੱਧਰ ਬਈ ਗੱਦੇ ਵਾਲੀ ਮਸ਼ੀਨ ਵੀ ਚੱਲ ਰਹੀ ਹੈ। ਦੇਖੋ ਗੱਦੇ ਗੁੱਦੇ ਹੀ ਬਣਾ ਦਈਏ ਆਪਾਂ ਜਿਹੜੇ ਪਹਿਲਾਂ ਵੱਡੇ ਦੋ ਕਿੱਲੇ। ਤੇ ਬਾਕੀ ਦੇਖਦੇ ਹਾਂ, ਦਿਖਾਉਂਦੇ ਹਾਂ ਅੱਜ ਦਾ ਝਾੜ ਤੁਹਾਨੂੰ ਕੀ ਰਹੇਗਾ, ਤੇ ਬਣੇ ਰਹੋ ਆਪਣੀ ਅੱਜ ਦੀ ਵੀਡੀਓ ਦੇ ਨਾਲ। ਤੇ ਚਲੋ ਫਿਰ ਸਟਾਰਟ ਕਰਦੇ ਹਾਂ। ਲੈ ਵੀ ਮਿੱਤਰੋ, ਅੱਧੇ ਕਿੱਲੇ ਮਾ ਲੱਗੀ ਮਸ਼ੀਨ ਤੇ ਇੱਕ ਟੈਂਕ ਭਰ ਗਿਆ, ਟਰੈਲੀ ਮਾ ਗਿਰਨ ਲੱਗਿਆ। ਤੇ ਛੱਬੀ ਦਾ ਝੋਨਾ ਲੱਗ ਰਿਹਾ ਬਾਈ ਵਢਾਉਣ ਅੱਜ ਫੇਰ ਆਪਾਂ ਡੇਢ ਕਿੱਲਾ ਵਢਾਵਾਂਗੇ ਤੇ ਅੱਧੇ ਕਿੱਲੇ ਮਾ ਲਾਤੀ ਤੇ ਇੱਕ ਕਿੱਲਾ ਉੱਧਰ।
ਲੈ ਵੀ ਕੱਲ ਕਾ ਮੀਂਹ ਦੱਸਿਆ ਹੋਇਆ, ਅੱਜ ਨਾ ਸਾਰੇ ਲੋਕ ਕਹਿ ਰਹੇ ਮੀਂਹ ਕੇ ਡਰ ਕੇ ਦੇਖੋ ਹਰੀਆਂ ਜੀਰੀਆਂ ਵਢਾ ਰਹੇ ਆ। ਤੇ ਇੱਕ ਮਸ਼ੀਨ ਬਾਈ ਉਹ ਚੱਲ ਰਹੀ ਦੇਖੋ, ਤੇ ਉਹ ਉੱਧਰ ਵੀ ਦੇਖੋ ਬਈ ਗੱਦੇ ਬਣਾਉਣ ਵਾਲੀ ਚੱਲ ਰਹੀ ਆ। ਤੇ ਉਹ ਬੰਦਾ ਹਰੀ ਬਣਾਉਣ ਲੱਗ ਰਿਹਾ ਬਈ ਦੇਖੋ, ਜਿਹਨੇ ਸਾਰੀ ਹਰੀ ਜੀਰੀ।
ਫੜ ਲਓ ਫੜ ਲਓ ਪੁੱਤਰੋ, ਫੜ ਲਓ, ਨਹੀਂ ਭੈਣ ਚੋ ਬੜਾ ਕੰਮ ਔਖਾ ਹੋਣਾ ਈ।
ਤੋ ਕੱਲ੍ਹ ਨੂੰ ਮੀਂਹ ਆ ਬਈ, ਇਸ ਕਰਕੇ ਬਹੁਤ ਲੋਕ ਅੱਜ ਦੇਖੋ ਮਸ਼ੀਨਾਂ ਦੇ ਪਿੱਛਾ ਪਿੱਛਾ ਕਿੰਨੇ ਫਿਰ ਰਹੇ ਆ। ਤੇ ਉਹ ਫਿਰ ਰਿਹਾ ਟਰੈਕਟਰ ਟਰੈਲੀ ਲਈ, ਤੇ ਉਹ ਦੇਖੋ ਬਈ ਕਿੰਨੇ ਟਰੈਕਟਰ ਖੜਾ ਰਹੇ ਆ। ਇੱਕ ਮਸ਼ੀਨ ਬਈ ਉਹ ਚੱਲ ਰਹੀ ਆ, ਉਹ ਵੀ ਬੰਦਾ ਦੇਖੋ ਹਰੀ ਉਹ ਬਣਾਉਣ ਲੱਗ ਰਿਹਾ, ਕਿਉਂਕਿ ਬਈ ਕੱਲ੍ਹ ਨੂੰ ਮੀਂਹ ਦੱਸਿਆ ਕੱਲ੍ਹ ਔਰ ਪਰਸੋਂ ਆ, ਇਸ ਕਰਕੇ।
ਤੁਹਾਡਾ ਪਾਣੀ ਪੀ ਲੈ ਵਾੜੀ ਦੂੰਗਾ।
ਰੋਂਦਾ ਜਾ ਰਿਹਾ ਨਾ।
ਨਹੀਂ ਮੇਰਾ ਮਾਜਰਾ ਪਾਣੀ ਆਈ ਮੇਰਾ ਪਾਕੇ ਦਾ ਲਗਾ।
ਅੱਛੇ ਆਪਣਾ ਮਰਾਈ ਵੀ ਜਾਏ।
ਲੈ ਬਈ ਮਿੱਤਰੋ, ਤੇ ਅੱਧਾ ਕਿੱਲਾ ਵੜ ਗਿਆ ਤੇ ਅੱਧੇ ਕਿੱਲੇ ਆ ਫੇਰ ਮਸ਼ੀਨ ਚੱਲ ਪਈ, ਤੇ ਕਿੱਲਾ ਵਢਣ ਵਾਲਾ ਹੋ ਗਿਆ ਬਾਈ, ਤੇ ਟਰਾਲੀ ਭਰਨ ਵਾਲੀ ਹੋ ਗਈ। ਤੇ ਛੱਬੀ ਗਾ ਬਈ ਠੀਕ ਆਇਓ, ਬਿਮਾਰੀ ਐਨੀ ਹੈ ਨਹੀਂ ਇਸ ਦੇਖੋ ਜੀਰੀ ਮਾ। ਤੇ ਬਾਕੀ ਦੇਖੋ ਕਿ ਔਸਤ ਪੈਂਦੀ ਆ, ਦਿਖਾਵਾਂਗੇ ਤੁਹਾਨੂੰ। ਮਸ਼ੀਨ ਚੱਲ ਰਹੀ ਆ ਵੀ, ਅੱਧਾ ਕਿੱਲਾ ਨੀਚੇ ਰਹਿ ਗਿਆ। ਤੇ ਬਾਕੀ ਵੀਰੋ ਦੇਖਦੇ ਆ ਕੀ ਝਾੜ ਰਹਿੰਦਾ ਬਾਈ। ਤੇ ਟਰੈਲੀ ਮਾ ਇੱਕ ਟੈਂਕ ਹੋਰ ਰਹਿ ਗਿਆ ਪਾਣ ਨੂੰ, ਤੇ ਉਸ ਤੋਂ ਬਾਅਦ ਦੇਖਦੇ ਆ ਬਾਈ। ਤੇ ਅੱਧੇ ਕਿੱਲੇ ਦੇ ਉੱਪਰ ਜਗ੍ਹਾ ਪਈ ਆ ਜੇ, ਤੇ ਦੇਖਦੇ ਆ ਕੀ ਰਹੇਗਾ ਉਸ ਤੋਂ। ਤੇ ਬਾਕੀ ਮਸ਼ੀਨ ਚੱਲ ਰਹੀ ਆ। ਦੇਖੋ ਬਈ ਜੀਰੀ ਆਪਣੀ ਬਿਲਕੁਲ ਸਾਫ਼ ਆ, ਇੰਨਾ ਇਸ ਮਾ ਹਲਦੀ ਰੋਗ ਹੈ ਨਹੀਂ ਤਾਂ, ਇਹ ਦੇਖੋ ਸਾਫ਼ ਆ ਬਿਲਕੁਲ ਜੀਰੀ। ਤੇ ਬਾਕੀ ਦੇਖਦੇ ਆ ਕੀ ਉਸ ਨੇ। ਤੇ ਇੱਕ ਕਿੱਲਾ ਆਪਣਾ ਡੇਢ ਕਿੱਲਾ ਇਹ ਹੋ ਜਾਏਗਾ ਵੀ ਵੜ ਜਾਏਗਾ, ਤੇ ਇੱਕ ਕਿੱਲਾ ਇੱਧਰ ਰਹਿ ਜਾਏਗਾ ਵੀ ਚੌਦਾਂ ਦਾ, ਤੇ ਦੋ ਕਿੱਲੇ ਉਹ ਪਰਾਂ ਰਹਿ ਗਏ। ਤੇ ਬਾਕੀ ਵੀਰੇ ਪੰਜ ਕਿੱਲੇ ਆਪਣੇ ਜਿਹੜੇ ਠੇਕੇ ਵਾਲੇ ਵੀ ਉਹ ਵੀ ਰਹਿ ਰਹੇ ਆ ਹਜੇ, ਤੇ ਉਹ ਹਜੇ ਨਰਮ ਆ। ਤੇ ਬਾਈ ਉਹ ਆਪਾਂ ਨੇ ਤਾਂ ਵਢਾ ਦੀ ਅੱਜ, ਤੇ ਕੁਛ ਤਾਂ ਵੀ ਠੀਕ ਤਾਂ ਇੰਨੀ ਜ਼ਿਆਦਾ ਨਰਮ ਹੈ ਨਹੀਂ ਸੀ। ਤੇ ਕੱਲ੍ਹ ਤਾਂ ਬਈ ਮੀਂਹ ਐ, ਇਸ ਕਰਕੇ ਆਪਾਂ ਨੇ ਵਢਾਉਣੀ ਪਈ ਉਹ। ਤੇ ਬਾਕੀ ਬੱਦਲ ਤੁਹਾਨੂੰ ਅੱਜ ਵੀ ਦਿਖਾਇਆ ਤਾਂ ਅੱਜ ਸਵੇਰ ਹੀ ਹੈ ਤਾਂ। ਤੇ ਬਾਕੀ ਠੀਕ ਆ, ਇੰਨਾ ਕੱਲ੍ਹ ਦਾ ਮੌਸਮ ਖਰਾਬ ਦੱਸਿਆ ਹੋਇਆ ਵੀ ਕੱਲ੍ਹ ਔਰ ਪਰਸੋਂ ਦਾ। ਤੇ ਮਸ਼ੀਨਾਂ ਬਈ ਬਹੁਤ ਚੱਲ ਰਹੀਆਂ ਬਹੁਤ ਜ਼ਿਆਦਾ ਅੱਜ, ਕਿਉਂਕਿ ਮੌਸਮ ਖਰਾਬ ਕਰਕੇ ਵੀ ਲੋਕ ਹਰੀਓ ਵਢਾਉਣ ਲੱਗ ਰਹੇ ਆ। ਤੇ ਬਾਕੀ ਇੱਧਰ ਬਾਈ ਨੇ ਵਢਾਈ ਆ, ਦੇਖੋ ਹਰੀਓ ਵਢਾ ਲੈ ਗਿਆ ਸਾਰੀ। ਤੇ ਇੱਧਰ ਬਈ ਦੇਖੋ ਨਾਲ ਦੇ ਨਾਲ ਗੱਦੇ ਵਾਲੀ ਮਸ਼ੀਨ ਵੀ ਚੱਲ ਰਹੀ ਆ, ਉਹ ਦੇਖੋ ਸਾਹਮਣੇ। ਤੇ ਗੱਦੇ ਵੀ ਬਈ ਨਾਲ ਨਾਲ ਬਣ ਰਹੇ ਆ ਐਤਕੀ। ਤੇ ਇੱਧਰ ਦੇਖੋ ਜਿੰਨੀ ਉਹ ਵੜ ਗਈ ਤੇ ਆਪਣੀ, ਤੇ ਨਾਲ ਦੇ ਨਾਲ ਗੱਦੇ ਬਈ ਕਰਚੇ ਵੱਡੇ ਗੱਦੇ ਬਣਾਏ ਜਾਣਗੇ। ਤੇ ਨਾਲ ਦੀ ਨਾਲ ਕੰਮ ਚੱਲ ਰਿਹਾ ਬਈ, ਕਿਉਂਕਿ ਅੱਗ ਅੱਜ ਐਤਕੀ ਬੰਦ ਆ ਲਾਣੀ, ਤੇ ਇਸ ਕਰਕੇ।
ਮੈਂ ਮਾਰਾ ਲੰਡਰ ਕੱਟਾ ਹੁਣ ਤੂੰ ਆਇਆ ਖਾ ਨਹੀਂ ਆਇਆ।
ਲੈ ਭਾਈ ਮਿੱਤਰੋ, ਤੇ ਇੱਕ ਟਰਾਲੀ ਫੁੱਲ ਹੋ ਗਈ, ਉਹ ਦੇਖੋ ਤੇ ਪਹਿਲਾਂ ਵਾਂਗੂ। ਤੇ ਇੱਕ ਟੈਂਕ ਬਾਈ ਆਪਣਾ ਪਿਆ, ਇਹ ਡੇਢ ਸਵਾ ਕੁ ਟੈਂਕ ਪਿਆ ਬਾਈ ਆਪਣੀ ਦੂਜੀ ਟਰਾਲੀ ਮਾ, ਆਪਾਂ ਖੜਾਇਆ ਤੇ ਉਹ ਜਾ ਰਹੀ ਆ। ਤੇ ਬਾਕੀ ਝਾੜ ਤਾਂ ਬਈ ਠੀਕ ਲੱਗ ਰਿਹਾ ਪਹਿਲਾਂ ਵਾਂਗੂ, ਸਤਾਈ ਅਠਾਈ ਕੇ ਲੱਗ ਗਏ, ਬਾਕੀ ਤੋਲ ਪਾ ਪਤਾ ਲੱਗੇਗਾ। ਤੇ ਬਾਈ ਅੱਜ ਆਪਾਂ ਨੇ ਵਢਾਇਆ ਤਾਂ ਡੇਢ ਕਿੱਲਾ, ਤੇ ਡੇਢ ਕਿੱਲੇ ਬਈ ਇਹ ਇੱਕ ਟਰਾਲੀ ਫੁੱਲ ਹੋ ਗਈ ਤੇ ਇੱਕ ਟੈਂਕ ਇੱਕ ਸਵਾ ਟੈਂਕ ਦੂਜੀ ਟਰਾਲੀ ਪੈ ਗਿਆ। ਤੇ ਉਹ ਡੇਢ ਕਿੱਲਾ ਦਾ ਬਈ ਸਾਰਾ ਦੇਖੋ ਇੱਥੇ ਲੇਖਾ ਤੇ ਇੱਧਰ ਸਾਰਾ ਸਿਰੇ ਤੱਕ ਡੇਢ ਕਿੱਲਾ ਆਪਾਂ ਨੇ ਵਢਾਇਆ ਤਾ, ਤੇ ਕਿੱਲਾ ਬਈ ਇੱਧਰ ਰਹਿ ਗਿਆ ਆਪਣਾ, ਦੋ ਕਿੱਲੇ ਉਹ ਉੱਪਰਾਂ ਰਹਿ ਗਏ। ਤੇ ਬਾਕੀ ਵੀਰੋ ਆਪਣੇ ਪੰਜ ਕਿੱਲੇ ਠੇਕੇ ਵਾਲੇ ਰਹਿ ਗਏ। ਤੇ ਇੱਕ ਆਪਣੀ ਡਾਬੜੀ ਬੀੜਮਾ ਵੀ ਹੈ ਬਾਈ, ਇੱਕ ਪਿੰਡ ਮਾ ਵੀ ਆ, ਉਹ ਵੀ ਵਢਾਣੀ ਆ ਜੇ। ਤੇ ਬਾਕੀ ਦੇਖਦੇ ਆ ਕੀ ਬਣਦਾ। ਬਾਕੀ ਵੀਰੋ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ। ਤੇ ਕਿੰਨਾ ਬਈ ਇਸਕਾ ਝਾੜ ਰਹਾ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ ਜ਼ਰੂਰ ਅਗਲੀ ਵੀਡੀਓ ਮਾ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਅਗਲੀ ਵੀਡੀਓ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।